ਟੱਚ ਸਕਰੀਨ ਵਾਲਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈਗਾ ਬਾਈ ਤੇ ਕੈਮਰਾ ਲੱਗਿਆ ਵਾ। ਦਰਸ਼ਕ ਵੀਰੋ, ਨੰਬਰ ਸਕਰੀਨ ਤੇ ਛੱਡ ਦਿਆਂਗੇ ਤੇ ਬਾਈ ਹੁਣਾਂ ਨਾਲ ਕਰ ਲਿਓ ਸੰਪਰਕ। ਗੱਡੀ ਟੌਪ ਮਾਡਲ ਹੈ ਇਹ ਬਾਈ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਪਹੁੰਚਾਂਗੇ ਪਿੰਡ ਗੁੰਮਟੀ, ਤੁਹਾਡੇ ਵਾਸਤੇ ਚਿੱਟੇ ਰੰਗ ਦੀ P B zero ਅੱਠ ਸਕਾਰਪੀਓ ਗੱਡੀ ਲੈ ਕੇ ਆਏ ਹਾਂ। ਸਕਾਰਪੀਓ ਦੇ ਮੈਸੇਜ ਆਉਂਦੇ ਸੀਗੇ, ਬਹੁਤ ਸੋਹਣੀ ਗੱਡੀ ਆ, ਓਰੀਜਨਲ ਗੱਡੀ ਹੈ ਬਾਈ ਉਹਨਾਂ ਕੋਲੇ ਤੇ ਨਾਨ ਐਕਸੀਡੈਂਟਲ ਗੱਡੀ ਹੈਗੀ। ਸੋਹਣੀ ਗੱਲਬਾਤ ਆ ਗੱਡੀ ਦੇ ਵਿੱਚ। ਟਾਇਰ ਦੇ ਨਿਗਾਹ ਮਰਾ ਭੇਜ, ਟਾਇਰ ਬਿਲਕੁਲ ਨਵੇਂ ਆ ਜਮਾ, ਚੌੜੇ ਟਾਇਰ ਹੈਗੇ, ਕੱਲੇ ਅਲਾਈ ਨਹੀਂ ਲੱਗੇ, ਟਾਇਰ ਬਾਈ ਚੌੜੇ ਪਵਾਏ ਹੋਏ ਆ, ਸੋਹਣੇ ਆ। ਇੰਟੀਰੀਅਰ ਵਜੋਂ ਵੀ ਗੱਡੀ ਸੋਹਣੀ ਆ, ਸੀਟ ਕਵਰ ਬਹੁਤ ਸੋਹਣੇ ਚੜੇ ਹੋਏ ਹੈਗੇ। ਤੇ ਇਹ ਤੋਂ ਬਾਅਦ ਆਪਾਂ ਬਾਈ ਹੁਣਾਂ ਨਾਲ ਮਿਲਾਉਣੇ ਕਰਾਉਣੇ ਆ ਗੱਲਬਾਤ ਆਪਾਂ। ਸੀਟ ਕਵਰ ਤੇ ਇੰਟੀਰੀਅਰ ਦੀ ਨਿਗਾਹ ਮਰਾ ਦੇ ਗੁਰਭੇਜ। ਟੱਚ ਸਕਰੀਨ ਵਾਲਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈਗਾ ਬਾਈ ਤੇ ਕੈਮਰਾ ਲੱਗਿਆ ਵਾ। ਦਰਸ਼ਕ ਵੀਰੋ, ਨੰਬਰ ਸਕਰੀਨ ਤੇ ਛੱਡ ਦਿਆਂਗੇ ਤੇ ਬਾਈ ਹੁਣਾਂ ਨਾਲ ਕਰ ਲਿਓ ਸੰਪਰਕ। ਗੱਡੀ ਟੌਪ ਮਾਡਲ ਹੈ ਇਹ ਬਾਈ। ਆਜੋ ਬਾਈ ਨਾਲ ਕਰਾਉਣੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਹੋ?
ਬਹੁਤ ਵਧੀਆ ਬਾਈ।
ਤੇ ਆਪਣਾ ਬਾਈ ਜੀ ਕਿਹੜਾ ਮਾਡਲ ਹੈ ਗੱਡੀ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ।
ਦੋ ਹਜ਼ਾਰ ਗਿਆਰਾਂ ਮਾਡਲ ਆ, ਪੰਜਾਬ ਨੰਬਰ, ਟੌਪ ਮਾਡਲ ਆ ਬਾਈ।
ਹਾਂਜੀ ਬਾਈ, ਪੰਜਾਬ ਨੰਬਰ। ਹਾਂਜੀ ਬਾਈ।
ਠੀਕ ਹੈ ਜੀ। ਤੇ ਲੱਗੀ ਬਾਜੀ ਤਾਂ ਨਹੀਂ ਬਾਈ ਗੱਡੀ?
ਨਾ ਬਾਈ, ਜਮਾ ਓਕੇ ਆ ਬਾਈ।
ਓਕੇ ਹੈ ਗੱਡੀ। ਤੇ ਕਿੰਨਵੇਂ ਓਨਰ ਆ ਬਾਈ ਗੱਡੀ ਇਹ?
ਇਹ ਤੀਜੇ ਓਨਰ ਆ ਬਾਈ ਆਪਣੇ।
ਤੀਜੇ ਓਨਰ ਦਰਸ਼ਕ ਵੀਰੋ ਗੱਡੀ ਹੈਗੀ। ਤੇ ਬਾਈ ਆਪਣਾ ਮਾੜਾ ਬੋਨਟ ਚੱਕ ਦਿਓ। ਇੰਜਨ ਗੇਅਰ ਬਿਲਕੁਲ ਓਕੇ ਆ ਬਾਈ ਗੱਡੀ ਦਾ, ਸੋਹਣੀ ਗੱਡੀ ਹੈਗੀ। ਤੇ ਡਿਮਾਂਡ ਵੀ ਬਾਈ ਕਹਿੰਦੇ ਵੀ ਜਾਇਜ਼ ਰੇਟ 'ਚ ਹੀ ਦੇ ਦਾਂਗੇ। ਚੱਕੋ ਬਾਈ ਮਾੜਾ ਜਿਹਾ ਭੇਜ ਵੀਰੇ, ਟਾਇਰਾਂ ਤੇ ਮਰਾਤੀ ਨਹੀਂ ਗਾ ਬਾਈ। ਤੇ ਇੰਜਣ ਤੇ ਨਿਗਾਹ ਮਰਾ ਦੇ ਬਾਈ, ਸ਼ੀਲਡ ਗੱਡੀ ਆ, ਪੂਰੀ ਸੋਹਣੀ ਗੱਡੀ ਹੈਗੀ, ਸੁੱਕਾ ਇੰਜਣ ਆ, ਬੈਟਰੀ ਵੀ ਬਾਈ ਪੂਰੀ ਵਧੀਆ ਹੈਗੀ।
ਜਮਾ ਸੁੱਕਾ ਇੰਜਣ ਆ।
ਓਕੇ ਗੱਲਬਾਤ ਆ ਜਮਾ ਗੱਡੀ ਦੇ ਵਿੱਚ, ਟੌਪ ਮਾਡਲ ਆ। ਤੇ ਆਪਣਾ ਗਿਆਰਾਂ ਮਾਡਲ ਆ ਬਾਈ, ਗਿਆਰਾਂ ਮਾਡਲ ਆ ਗੱਡੀ, ਪੀ ਬੀ ਜ਼ੀਰੋ ਅੱਠ ਨੰਬਰ ਆ, ਤੀਜੇ ਓਨਰ ਆ ਗੱਡੀ ਬਾਈ।
ਗਿਆਰਾਂ ਬਾਈ।
ਤੇ ਆਪਣਾ ਡਿਮਾਂਡ ਕੀ ਆ ਬਾਈ ਗੱਡੀ ਦੀ?
ਇਹਦੀ ਵੀ ਆਪਾਂ ਤਿੰਨ ਕੁ ਲੱਖ ਰੁਪਏ ਡਿਮਾਂਡ ਕਰਦੇ ਹਾਂ।
ਤਿੰਨ ਲੱਖ ਰੁਪਈਆ। ਕਿਉਂਕਿ ਮੈਂ ਆਪਣੇ ਵੀਡੀਓ ਥਰੂ ਆਉਂਦਾ ਤਾਂ ਮਾਨਤਾਨ ਬਾਈ ਕਰ ਦਿਓ।
ਕਰ ਦਾਂਗੇ ਬਾਈ ਜ਼ਰੂਰ।
ਠੀਕ ਆ ਬਾਈ ਜੀ। ਟੌਪ ਮਾਡਲ ਗੱਡੀ ਆ, ਗਿਆਰਾਂ ਮਾਡਲ ਆ ਇਹ। ਤੇ ਦੂਜੇ ਨੰਬਰ ਤੇ ਗੱਡੀ ਸੀਲਡ ਆ ਬਾਈ ਸਾਰੀ। ਗੁਰਭੇਜ ਵੀਰੇ ਇੱਧਰ ਵੀ ਨਿਗਾਹ ਮਰਾ ਦੇ ਬਾਈ, ਗੋਡੇ ਪਿੱਲਰ ਮੂਹਰੇ ਆਪਣੇ ਇੰਜਣ ਤੇ ਵੀ ਨਿਗਾਹ ਮਰਾਤੀ ਆ, ਓਕੇ ਗੱਡੀ ਆ, ਸੀਟ ਕਵਰ ਸੋਹਣੇ ਚੜੇ ਹੋਏ ਗੱਡੀ ਦੇ, ਸੈਂਟਰ ਲੌਕਿੰਗ ਗੱਡੀ ਆ ਬਾਈ, ਸੈਂਟਰ ਲੌਕਿੰਗ ਵਾਲੀ ਚਾਬੀ ਹੈ ਗੱਡੀ ਦੀ ਬਾਈ ਜੀ। ਪੂਰੀ ਸੋਹਣੀ ਸੁਨੱਖੀ ਗੱਡੀ ਹੈਗੀ। ਬਾਈ ਹੋਰਾਂ ਨਾਲ ਕਰ ਲਓ ਸੰਪਰਕ, ਸਕਰੀਨ ਤੇ ਨੰਬਰ ਛੱਡ ਦਿਆਂਗੇ ਆਪਾਂ, ਤੇ ਰੇਟ ਦੀ ਬਾਈ ਕਰ ਲਓ ਗੱਲਬਾਤ। ਧੰਨਵਾਦ ਜੀ।